ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਹੁੰਚੇ ਹਾਂ ਸਮਾਣਾ ਹਲਕੇ ਦੇ ਪਿੰਡ ਖੇੜੀ ਮਾਨੀਆਂ ਵਿਖੇ। ਅੱਜ ਇੱਥੇ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਜੀ ਪਹੁੰਚੇ ਨੇ, ਜੋ ਕਿ ਇੱਥੋਂ ਤੋਂ ਸਰਪੰਚ ਦੇ ਉਮੀਦਵਾਰ ਜਿੱਤੇ ਸਨ ਤੇ ਉਹਨਾਂ ਦੀ ਜਿੱਤ ਦੀ ਖੁਸ਼ੀ ਵਿੱਚ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ। ਆਓ ਕਰਦੇ ਹਾਂ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਜੀ ਨਾਲ ਗੱਲਬਾਤ। ਜੌੜਾਮਾਜਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਅੱਜ ਖੇੜੀ ਮਾਨੀਆਂ ਵਿਖੇ ਜੋ ਨਵੀਂ ਪੰਚਾਇਤ ਚੁਣੀ ਗਈ ਹੈ, ਉਹਨਾਂ ਨੇ ਅਖੰਡ ਪਾਠ ਸਾਹਿਬ ਦਾ, ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਉਹਦੇ ਭੋਗ ਪਾਏ ਗਏ ਨੇ। ਔਰ ਮੈਂ ਅੱਜ ਦਾ ਦਿਨ ਵੈਸੇ ਵੀ ਕਿਉਂਕਿ ਇਹ ਸੰਗਰਾਂਦ ਦਾ ਦਿਹਾੜਾ ਸੀ, ਸਾਰੇ ਨਗਰ ਨਿਵਾਸੀਆਂ ਨੂੰ ਮੁਬਾਰਕਬਾਦ ਵੀ ਹੈ ਔਰ ਬੇਨਤੀ ਵੀ ਕਰਦਾ ਕਿ ਸਾਰੇ ਨਗਰ ਨਿਵਾਸੀਆਂ ਰਲ ਮਿਲ ਕੇ, ਨਰਿੰਦਰ ਜੀ ਖੜੇ ਨੇ ਸਰਪੰਚ ਸਾਹਿਬ, ਹੋਰ ਸਾਰੇ ਪੰਚਾਇਤ ਖੜੀ ਹੈ, ਮੇਰੀ ਭੈਣ ਸਰਪੰਚ ਬਣੀ ਹੈ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਇਕੱਠੇ ਹੋ ਕੇ ਸਾਰੇ ਨਗਰ ਦੇ ਭਲੇ ਲਈ, ਨਗਰ ਦੇ ਵਿਕਾਸ ਲਈ ਜਿਹੜਾ ਵੱਧ ਤੋਂ ਵੱਧ ਕੰਮ ਕਰਨਾ, ਤਾਂ ਕਿ ਪਿੰਡ ਦੇ ਜੋ ਲੋਕ ਨੇ ਉਹਨਾਂ ਦੀ ਜੋ ਸੀਗਾ ਸਰਪੰਚ ਤੋਂ ਕਿ ਨਵਾਂ ਸਰਪੰਚ ਬਣੂਗਾ, ਉਹ ਤੋਂ ਬਹੁਤ ਸਾਰੀਆਂ ਇੱਛਾਵਾਂ ਹੁੰਦੀਆਂ ਨੇ ਕਿ ਆਹ ਕਰਨਾ, ਆਹ ਕਰਨਾ। ਮੈਨੂੰ ਉਮੀਦ ਆ ਵੀ ਆਪਦੀ ਜਿਹੜਾ ਉਹ 'ਤੇ ਪੂਰਾ ਉਤਰਨਗੇ, ਪਿੰਡ ਦੇ ਲੋਕਾਂ ਦੀਆਂ ਜੋ ਸੰਭਾਵਨਾਵਾਂ ਸੀ ਨਵੀਂ ਪੰਚਾਇਤ ਤੋਂ, ਔਰ ਵਧੀਆ ਕੰਮ ਕਰਨਗੇ। ਔਰ ਮੈਂ ਐਮਐਲਏ ਹੋਣ ਦੇ ਨਾਤੇ ਇਹਨਾਂ ਦਾ ਪੂਰਾ ਡਟ ਕੇ ਸਾਥ ਦੇਵਾਂਗੇ ਔਰ ਪਿੰਡ ਦੇ ਭਲੇ ਲਈ ਕੰਮ ਕਰਾਂਗੇ। ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।